ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਬਾਈ ਅਰਸ਼ ਸਿੰਘ ਦੇ ਕੋਲ। ਤੇ ਮੱਝਾਂ ਤੁਹਾਨੂੰ ਅੱਜ ਦੋਸਤੋ ਤਿੰਨ ਦਿਖਾ ਦਾਂਗੇ, ਠੀਕ ਆ। ਇੱਕ ਬੂਰੀ ਨੀਲੀ ਰਾਵੀ ਦੀ ਮੱਝ ਆ, ਕਾਫੀ ਵੱਡੀ ਆ, ਚੰਗੇ ਵੱਡੇ ਬਾਡੀ ਸਟਰਕਚਰ ਦੀ ਆ। ਸੋ ਇੱਕ ਇਹ ਦਿਖਾਵਾਂਗੇ ਦੋਸਤੋ, ਇੱਕ ਨੀਲੀ ਦੀ ਇੱਕ ਹੋਰ ਮੱਝ ਹੈਗੀ ਆ, ਠੀਕ ਆ। ਤੇ ਇੱਕ ਝੋਟੀ ਹੋਵੇਗੀ ਲਾਸਟ ਦੇ ਵਿੱਚ। ਤੁਹਾਨੂੰ ਤਿੰਨ ਪ੍ਰੋਪਰ ਪਸ਼ੂ ਦਿਖਾਵਾਂਗੇ। ਤਿੰਨੇ ਪਸ਼ੂ ਜਿਹੜੇ ਦੋਸਤੋ ਸੋਏ ਸਵਾਏ ਆ ਜਾਂ ਗੱਭਣ ਆ, ਪੂਰੀ ਡਿਟੇਲ ਜਿਹੜੀ ਆ ਬਾਈ ਅਰਸ਼ ਦੇ ਨਾਲ ਗੱਲਬਾਤ ਕਰਕੇ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਜਾਣਕਾਰੀ। ਅੱਜ ਬਾਈ ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਸਕਦੇ ਹੋ, ਕੋਈ ਸ਼ਾਮ ਦਾ ਦੋਸਤੋ ਛੇ ਕੁ ਵਜੇ ਦਾ ਸਮਾਂ ਹੈਗਾ। ਆਓ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਸੋ ਐਨੀਮਲ ਜਿਹੜਾ ਪਸੰਦ ਆਊਗਾ ਉਹਦੀ ਨਿਰਖ ਪਰਖਾ ਤਸੱਲੀ ਆ, ਘਰ ਵਿਜ਼ਿਟ ਕਰਕੇ ਟਿੱਪ ਕੇ ਤਸੱਲੀ ਜ਼ਰੂਰ ਕਰ ਲਿਓ, ਠੀਕ ਹੈ ਜੀ। ਤੇ ਬਾਕੀ ਪਸ਼ੂ ਇਸ ਘਰੋਂ ਆਪਾਂ ਜਿਹੜੀ ਅਪਡੇਟ ਆ ਥੋੜ੍ਹੇ ਕੁ ਦਿਨਾਂ ਬਾਅਦ ਜਿਹੜੀ ਦੋਸਤੋ ਉਹ ਦਿੰਦੇ ਰਹਿੰਦੇ ਆ। ਸਭ ਤੋਂ ਪਹਿਲਾਂ ਬਾਈ ਅਰਸ਼ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਭਰਾ, ਠੀਕ ਠਾਕ ਹੋ?
ਵਧੀਆ ਜੀ। ਹੋਰ ਸੰਧੂ ਸਾਹਿਬ, ਘਰ ਘਰ ਪਰਿਵਾਰ ਠੀਕ ਠਾਕ?
ਐ ਚੰਗੇ ਭਰਾ, ਵਧੀਆ ਚੰਗੇ, ਆਪਦੇ ਸੁਣਾਓ।
ਵਧੀਆ ਵਧੀਆ ਸੰਧੂ ਸਾਹਿਬ, ਵਧੀਆ।
ਠੀਕ ਹੈ।
ਹਾਂਜੀ
ਅੱਛਾ ਅਰਸ਼ ਭਰਾ, ਅੱਜ ਇਹ ਪਸ਼ੂ ਤਿੰਨ ਹੀ ਵਿਕਾਊ ਆਪਣੇ ਕੋਲ?
ਹਾਂਜੀ ਹਾਂਜੀ, ਤਿੰਨ ਮੱਝਾਂ ਆਪਣੇ ਕੋਲ। ਹਾਂਜੀ ਹਾਂਜੀ।
ਮੱਝਾਂ ਆ ਗਈਆਂ ਹੈ ਜੀ, ਠੀਕ ਆ। ਸੂਈਆਂ ਸੂਈਆਂ ਕਿ ਲੈਂਦੀਆਂ ਨੇ ਜੀ?
ਇੱਕ ਮੱਝ ਸੂਈ ਹੈ, ਮਿਲਦੀ ਪਹਾੜੇ ਦੇ ਦੋਵੇਂ ਵੇਲੇ, ਤੇ ਬਾਕੀ ਦੋਵੇਂ ਗੱਭਣਾਂ ਬਸ।
ਅੱਛਾ, ਬਿਨ ਬੱਚੇ ਤੋਂ?
ਹਾਂਜੀ, ਬਿਨ ਬੱਚੇ ਤੋਂ।
ਠੀਕ ਆ।
ਹਾਂਜੀ
ਇੱਕ ਬਿਨ ਬੱਚੇ ਤੋਂ ਦੋਸਤੋ ਪਹਾੜੇ ਵੰਡੇ ਚਾਰ ਤੇ ਜਿਹੜੀ ਮਿਲਦੀ ਆ, ਲਾਸਟ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਬਾਕੀ ਆਹ ਜਿਹੜੀ ਨੀਲੀ ਆ, ਇੱਕ ਇਹ ਬੂਰੀ ਜਿਹੜੀ ਆ ਦੋਸਤੋ, ਬੂਰੀ ਨੀਲੀ ਦਾ ਵੀ ਇਹ ਗੱਭਣ ਆ, ਠੀਕ ਆ।
ਤੇ ਸਭ ਤੋਂ ਪਹਿਲਾਂ ਬਾਈ ਅਰਸ਼, ਇਸ ਪਹਿਲੇ ਨੰਬਰ ਤੇ ਆਪਾਂ ਬੂਰੀ ਨੀਲੀ ਦਾ ਨੀਲੀ ਰਾਵੀ ਦੀ ਸ਼ੁਰੂ ਕਰ ਲਈਏ।
ਹਾਂਜੀ।
ਕੀ ਇਹਦੀ ਡਿਟੇਲ ਹੈਗੀ ਹੈ ਬੂਰੀ ਨੀਲੀ ਰਾਵੀ ਦੀ?
ਇਹ ਸੰਧੂ ਸਾਹਿਬ ਤੀਜਾ ਸੂਆ ਸੂਣੀ ਹੈ ਜੀ।
ਹਾਂ,
ਇਹ ਚੌਦਾਂ ਪੰਦਰਾਂ ਲੀਟਰ ਦੁੱਧ ਆਰਾਮ ਨਾਲ ਹੀ ਦਿੰਦੀ ਜੀ।
ਚੌਦਾਂ ਪੰਦਰਾਂ ਲੀਟਰ, ਠੀਕ ਆ।
ਹਾਂਜੀ, ਪਿਓਰ niliravi ਜਾਵੇ।
ਲਓ ਜੀ, ਬਿੱਲੀ ਮਣਕੀ ਆਖਾ ਦੋਸਤੋ, ਤੇ ਬਿਲਕੁਲ ਸਟੇਟ ਪਟਾ ਹੈ, ਠੀਕ ਹੈ ਜੀ। ਮੱਥੇ ਤੋਂ ਸਿੱਧਾ ਬਿਲਕੁਲ ਨਾਸਾਂ ਨੂੰ ਸਟੇਟ ਪਟਾ, ਅੱਖਾਂ ਬਿੱਲੀਆਂ ਨੇ, ਚਾਰੇ ਪੈਰ ਵਾਈਟ ਆ, ਬਾਕੀ ਆਹ ਥਣ ਦੇ ਵਾ, ਠੀਕ ਆ। ਤੇ ਸੂਆ ਤੀਜਾ ਸੂਗੀ, ਤੀਜਾ ਸੂਆ ਸੂਗੀ, ਠੀਕ ਆ।
ਤੀਜਾ ਸੂਆ ਪ੍ਰੋਪਰ।
ਤੇ ਆਹ ਥਣ ਦੇ ਵਾ ਜੀ। ਦਿਨ ਹਜੇ ਕਿੰਨੇ ਕੁ ਲੈਣ ਦੀ ਸੰਭਾਵਨਾ?
ਦਿਨ ਬਸ ਤਿਆਰ ਹੀ ਹੈ, ਭਲਕੇ ਸੂਵੇ, ਪਰਸੋਂ ਸੂਵੇ, ਕੋਈ ਚੌਂ ਪੰਜਾਂ ਦਿਨਾਂ ਦੇ ਵਿੱਚ ਵਿੱਚ ਹੀ ਆ।
ਹਾਂ, ਚੌਂ ਪੰਜਾਂ ਦਿਨਾਂ ਦੇ ਵਿੱਚ, ਠੀਕ ਆ।
ਹਾਂਜੀ ਹਾਂਜੀ।
ਵੱਡੀ ਮੱਝ ਆ ਦੋਸਤੋ, ਠੀਕ ਆ, ਚੰਗੇ ਚੌੜੇ ਪਿੱਠ ਪੁੱਠੇ ਦੀ ਆ। ਤੇ ਆਹ ਤੁਸੀਂ ਵੇਖ ਸਕਦੇ ਹੋ, ਠੀਕ ਆ। ਆਹ ਦੇਖੋ, ਬਾਕੀ ਮਾਰਕਿੰਗ ਜਿੰਨੀ ਵੀ ਆ ਸਾਰੀ ਪੂਰੀ ਕਰਦੀ ਆ ਨੀਲੀ ਰਾਵੀ ਦੇ ਵਿੱਚ। ਪਿੱਛੇ ਸੂਹ ਤੇ ਨਿਸ਼ਾਨ ਆ, ਹਵਾਨਾ ਤੁਸੀਂ ਇਹ ਵੇਖ ਸਕਦੇ ਹੋ, ਠੀਕ ਆ। ਤੇ ਬਾਕੀ ਆਹ ਫੇਸ ਕੁਆਲਿਟੀ ਆ, ਇੱਕ ਵਾਰੀ ਫੇਰ ਦੇਖ ਲਓ, ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ। ਆਹ ਵੇਖੋ ਜੀ,
ਭੇਜ ਡਰੀ ਕਿਉਂ ਜਾਂਦੀ?
ਆਹ ਲਓ ਜੀ, ਖੋਲ ਦਿਓ ਜੀ, ਲੈ ਉਹ ਕੱਢ ਦਿਓ ਬਾਹਰ। ਸੋ ਬੂਰੀ ਨੀਲੀ ਰਾਵੀ ਦੀ ਦੋਸਤੋ, ਬਹੁਤ ਵੀਰ ਜਿਹੜੇ ਸ਼ੌਕੀਨ ਆ ਹੁੰਦੇ ਆ ਖਰੀਦਣ ਦੇ, ਖਾਸ ਤੌਰ ਤੇ ਬੂਰੀ ਨੀਲੀ ਰਾਵੀ ਲੱਭ ਰਹੇ ਤੁਸੀਂ, ਉਹਨਾਂ ਵੀਰਾਂ ਨੂੰ ਜਿਹੜੀ ਆ ਪਹਿਲ ਆ, ਉਹ ਸ਼ੌਕੀਆ ਤੌਰ ਤੇ ਖਰੀਦ ਸਕਦੇ ਹੋ। ਬਾਕੀ ਚੰਗੀ ਵੱਡੀ ਮੱਝ ਆ, ਠੀਕ ਆ ਜੀ, ਚੰਗੇ ਵੱਡੇ ਪਿੱਠ ਪੁੱਠੇ ਦੇ ਵਿੱਚ, ਚੌੜੀ ਪਿੱਠ ਪੁੱਠੇ ਦੀ, ਥਣ ਦੇ ਵਾ ਪੰਦਰਾਂ ਚੌਦਾਂ ਲੀਟਰ ਦੀ ਵੀਰਾਂ ਦਾ ਵੀ ਪਹਿਲੇ ਸੂਏ ਦੂਜੇ ਸੂਏ ਦੀ ਜਿਹੜੀ ਆ ਇਸ ਨੇ ਮਿਲਕਿੰਗ ਕਰਾਈ ਆ, ਠੀਕ ਆ। ਇਸ ਵਾਰ ਤੀਜਾ ਸੂਆ ਸੂਣ ਦੇ ਵਿੱਚ ਰੈਡੀ ਆ, ਕੋਈ ਅੱਜ ਭਲਕ ਕੱਲ੍ਹ ਪਰਸੋਂ ਤੱਕ ਜਿਹੜੀ ਦੋਸਤੋ ਸੂ ਸਕਦੀ ਹੈ, ਠੀਕ ਆ। ਠੀਕ ਆ। ਅਰਸ਼ ਬਾਈ, ਕਿੰਨਾ ਕੁ ਮੁੱਲ ਫਿਰ ਲੈਣ ਦੇਣ ਦਾ ਕੀ ਕੀਤਾ?
ਮੁੱਲ ਤੇ ਸੰਧੂ ਸਾਹਿਬ ਦੇ ਕਰਦੇ ਇੱਕ ਲੱਖ ਪੰਜ ਹਜ਼ਾਰ ਰੁਪਈਆ, ਪਰ ਹਾਂ ਨਾ ਮੈਂ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਅੱਛਾ ਜੀ, ਪਚਾਨਵੇਂ ਹਜ਼ਾਰ ਦੀ।
ਹਾਂਜੀ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਹੂੰ ਹਾਂ ਨਾ ਜਿਹੜੀ ਦੋਸਤੋ ਪਚਾਨਵੇਂ ਹਜ਼ਾਰ ਆ ਤੇ ਇੱਕ ਲੱਖ ਪੰਜ ਹਜ਼ਾਰ ਜਿਹੜੀ ਕੀਮਤ ਆ ਇਸ ਮੱਝ ਦੀ, ਠੀਕ ਆ ਜੀ।
ਹਾਂਜੀ।
ਫੁੱਲ ਵੱਡੀ ਮੱਝ ਆ, ਪਸੰਦ ਆਊਗੀ ਤੁਹਾਨੂੰ, ਚੰਗੇ ਪਿੱਠ ਪੁੱਠੇ ਦੀ ਆ ਤੇ ਵੱਡੀਆਂ ਮੱਝਾਂ ਦੇ ਵਿੱਚ ਇਹਦੀ ਗਿਣਤੀ ਹੁੰਦੀ ਆ, ਠੀਕ ਆ। ਤੇ ਇੱਕ ਪੂਰੀ ਬਰੀਡ ਦੇ ਵਿੱਚ ਆ ਨੀਲੀ ਰਾਵੀ ਦੀ ਜਿਹੜੀ ਦੋਸਤੋ ਬੂਰੀ ਨੀਲੀ ਰਾਵੀ ਆ, ਠੀਕ ਆ।
ਹੋਇਆ
ਤੇ ਸ਼ੌਕੀਨ ਵੀਰ ਤੁਸੀਂ ਜ਼ਰੂਰ ਖਰੀਦ ਸਕਦੇ ਹੋ, ਆਪਣੀ ਨਰਕ ਪਰਖ ਕਰ ਸਕਦੇ ਹੋ ਘਰ ਵਿਜ਼ਿਟ ਕਰਕੇ। ਸੋ ਕਿਸਾਨ ਵੀਰੋ, ਅੱਗੇ ਦੂਜੇ ਨੰਬਰ ਤੇ ਇੱਕ ਤੁਹਾਨੂੰ ਨੀਲੀ ਦੀ ਹੋਰ ਮੱਝ ਦਿਖਾਉਣੇ ਆ, ਠੀਕ ਆ ਜੀ। ਤੇ ਆਹ ਪ੍ਰੋਪਰ ਜਿਹੜਾ ਫੇਸ ਕੁਆਲਿਟੀ ਆ, ਮੂੰਹ ਮੱਥਾ ਤੁਸੀਂ ਵੇਖ ਲਓ, ਤੇ ਆਹ ਬੈਕ ਸਾਈਡ ਤੋਂ ਥਣ ਲੇਵੇ ਦੀ ਆ, ਠੀਕ ਆ। ਦਿਨ ਪੁੱਛਦੇ ਆ ਕਿੰਨੇ ਕੁ ਦਿਨ ਹਜੇ ਸੂਣ ਦੇ ਵਿੱਚ ਬਾਕੀ ਆ। ਅਰਸ਼ ਬਾਈ, ਕੀ ਡਿਟੇਲ ਹੈਗੀ ਇਸ ਮੱਝ ਦੀ?
ਇਹ ਵੀ ਸੰਧੂ ਸਾਹਿਬ ਕੋਈ ਦੋ ਤਿੰਨ ਦਿਨ ਹੀ ਲੈਂਦੀ ਹੈ ਜੀ।
ਦੋ ਤਿੰਨ ਦਿਨ।
ਹਾਂਜੀ, ਦੂਜੇ ਸੂਏ ਝੋਟੀ ਸੂਣੀ ਪ੍ਰੋਪਰ।
ਅੱਛਾ ਜੀ।
ਹਾਂਜੀ, ਪਹਿਲੇ ਸੂਏ ਉਹਨਾਂ ਦਸ ਕੁ ਲੀਟਰ ਦੁੱਧ ਚੋਇਆ, ਐਤਕੀ ਦਸ ਬਾਰਾਂ ਕਿਲੋ ਆਰਾਮ ਨਾਲ ਦੇ ਦੂਗੀ ਜੀ।
ਹਾਂ, ਸੋ ਪਹਿਲੇ ਸੂਏ ਦੋਸਤੋ ਦਸ ਗਿਆਰਾਂ ਬਾਰਾਂ ਵੀਰਾਂ ਦਾ ਵੀ ਦੁੱਧ ਚੋਇਆ ਉਹਨਾਂ ਨੇ।
ਹਾਂਜੀ,
ਇਸ ਵਾਰ ਵੀ ਤਕਰੀਬਨ ਦੁੱਧ ਤੁਸੀਂ ਇੰਨਾ ਕੁ ਐਸਟੀਮੇਟ ਰੱਖ ਕੇ ਇਹਦੀ ਖਰੀਦ ਕਰ ਸਕਦੇ ਹੋ ਵੀ ਦਸ ਗਿਆਰਾਂ ਬਾਰਾਂ, ਦਸ ਗਿਆਰਾਂ ਬਾਰਾਂ ਤੱਕ ਜਿਹੜਾ ਦੁੱਧ ਨਾਰਮਲੀ ਆ ਇਹੋ ਜਿਹੀ ਮੱਝ ਨੂੰ ਦੋਸਤੋ ਪਾਉਣਾ ਚਾਹੀਦਾ। ਬਾਕੀ ਅਡਰ ਕੁਆਲਿਟੀ ਜਿਹੜੀ ਆ ਆਹ ਤੁਹਾਡੇ ਸਾਹਮਣੇ ਆ, ਠੀਕ ਹੈ ਜੀ। ਥਣ ਥੂਣ, ਵਿੱਥ, ਸਾਈਜ਼ ਹਰ ਇੱਕ ਪਾਸਿਓਂ ਤੁਸੀਂ ਤਸੱਲੀ ਦੇ ਨਾਲ ਦੇਖ ਲਓ, ਠੀਕ ਹੈ ਜੀ। ਪਿੱਠ ਪੁੱਠਾ ਵੇਖ ਲਓ, ਰਾਜੀ ਆ। ਮੀਡੀਅਮ ਹਾਈਟ ਤੋਂ ਪਲੱਸ ਹਾਈਟ ਕਹਿ ਸਕਦੇ ਆਪਾਂ, ਮੀਡੀਅਮ ਹਾਈਟ ਤੁਸੀਂ ਮੰਨ ਕੇ ਇਹਦਾ ਸੌਦਾ ਕਰ ਸਕਦੇ ਹੋ, ਠੀਕ ਆ। ਤੇ ਹਾਂ, ਕੋਈ ਗੱਲ ਨਹੀਂ।
ਡਰੀ ਜਾਂਦੀ ਸਾਲੀ।
ਬਾਕੀ ਆਹ ਫੇਸ ਕੁਆਲਿਟੀ ਦੇਖੋ ਜੀ, ਠੀਕ ਆ। ਮੂੰਹ ਮੱਥਾ ਵਧੀਆ ਚੰਗਾ ਤੇ ਆਹ ਥਣ ਲੇਵਾ ਆਈ ਘਰੋਂ ਲੱਗਦੀ ਹੈ ਨਾ, ਘਰੇਲੂ ਆ, ਤਾਂ ਕਰਕੇ ਥੋੜਾ ਜਿਹਾ ਨਾ ਘੁੰਮਦੀ ਆ ਜ਼ਿਆਦਾ, ਡਰਦੀ ਆ, ਹਨਾ।
ਘਰ ਚੋਂ ਘਰ ਚੋਂ ਹੀ। ਹਾਂਜੀ ਹਾਂਜੀ ਹਾਂਜੀ, ਹਲੇ ਜੀ ਜੂ ਨਹੀਂ ਨਾ ਲਾਇਆ।
ਚਲੋ ਕੋਈ ਗੱਲ ਨਹੀਂ। ਤੇ ਅਰਸ਼ ਵੀਰੇ, ਸੂਣ ਦੇ ਵਿੱਚ ਕਿੰਨੇ ਕੁ ਦਿਨ ਬਾਕੀ ਆ?
ਇਹ ਦੋ ਤਿੰਨ ਦਿਨ ਹੀ ਖੜਦੀ ਸੰਧੂ ਸਾਹਿਬ ਕੋਈ।
ਦੋ ਤਿੰਨ ਦਿਨ ਹਜੇ ਲੈ ਜੂ ਸਮਾਂ।
ਹਾਂਜੀ ਹਾਂਜੀ,
ਬਾਕੀ ਤਿੱਪਣ ਵਧੀਆ, ਇੱਕ ਨੰਬਰ ਆ ਜੀ।
ਬਿਲਕੁਲ, ਆਪਣੀ ਥਣਾਂ ਦੀ ਕੋਈ ਭੂਰ ਛੱਟਾ ਹੋਵੇ ਉਹਦੀ ਫੁੱਲ ਗਰੰਟੀ ਹੈ ਇਹਦੇ।
ਅੱਛਾ,
ਹਾਂਜੀ, ਕੋਈ ਭਾਰ ਪਾਵੇ ਡੰਗਰ, ਕੁਝ ਵੀ ਕਰੇ, ਉਹਦੀ ਆਪਣੀ ਫੁੱਲ ਗਰੰਟੀ ਹੈ ਜੀ।
ਠੀਕ ਆ, ਠੀਕ ਆ।
ਹਾਂਜੀ
ਚੰਗੀ ਮੱਝ ਆ, ਹਨਾ।
ਹਾਂਜੀ ਹਾਂਜੀ।
ਤੇ ਬਾਕੀ ਥਣ ਲੇਵਾ ਤੁਹਾਡਾ ਦੋਸਤੋ ਬੜਾ ਸਾਫ਼ ਆ, ਠੀਕ ਆ। ਤੇ ਥਣ ਵੀ ਮੋਟੇ ਥਣ ਆ, ਬਿਲਕੁਲ ਨੋਕ ਵਾਲੇ ਥਣ ਆ, ਆਹ ਵੇਖੋ, ਠੀਕ ਹੈ। ਤੇ ਬਾਕੀ ਰੇਟ ਇਹਦਾ ਫਿਰ ਲੈਣ ਦੇਣ ਕੀ ਕੀਤਾ ਜੀ?
ਇਹਦਾ ਸੰਧੂ ਸਾਹਿਬ ਮੁੱਲ ਤੇ ਕਰਦੇ ਪਚਾਸੀ ਹਜ਼ਾਰ ਰੁਪਿਆ, ਪਰ ਹਾਂ ਨਾ ਦੇ ਦਾਂਗੇ ਅੱਸੀ ਹਜ਼ਾਰ ਦੀ ਝੋਟੀ, ਉਹਦੇ ਵਿੱਚ ਮਾਨਤਾਨ ਕਰ ਦਾਂਗੇ।
ਹਾਂ, ਅੱਸੀ ਹਜ਼ਾਰ ਚੋਂ ਉਹਦੇ ਚੋਂ ਮਾਨਤਾਨ, ਠੀਕ ਆ ਜੀ।
ਹਾਂਜੀ ਹਾਂਜੀ, ਬੰਦ ਕਰੀ।
ਪਚਾਸੀ ਹਜ਼ਾਰ ਜਿਹੜਾ ਦੋਸਤੋ ਲੈਣ ਦੇਣ ਆ, ਮੁੱਲ ਪਚਾਸੀ ਆ, ਤੇ ਹਾਂ ਨਾ ਜਿਹੜਾ ਉਹ ਅੱਸੀ ਹਜ਼ਾਰ ਦੇ ਵਿੱਚੋਂ ਵੀਰਾਂ ਦਾ ਵੀ ਛੋਟ ਕਰ ਦਾਂਗੇ, ਠੀਕ ਆ। ਤੇ ਬਾਕੀ ਮੱਝ ਚੰਗੀ ਆ, ਸੋ ਦੂਜਾ ਸੂਆ ਸੂਣ ਦੇ ਵਿੱਚ ਰੈਡੀ ਆ, ਠੀਕ ਆ। ਤੇ ਬੱਗੀ ਨਾਸ ਆ, ਬਿੱਲੀਆਂ ਅੱਖਾਂ, ਮੱਥਾ ਬੱਲਾ, ਚਾਰੇ ਪੈਰ, ਅਗਲੇ ਪੈਰਾਂ ਤੋਂ ਜਵਾਬ ਮਿਲ ਜੂਗਾ, ਮਗਰਲੇ ਪੈਰ ਨਾਰਮਲੀ ਤੁਸੀਂ ਆ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਠੀਕ ਹੈ ਜੀ। ਤੇ ਬਾਕੀ ਥਣ ਲੇਵੇ ਦੀ ਪੂਰੀ ਸਾਫ਼ ਆ, ਠੀਕ ਆ। ਆਹ ਦੇਖੋ, ਠੀਕ ਹੈ। ਅਰਸ਼ ਵੀਰੇ, ਇੱਕ ਲਾਸਟ ਦੇ ਵਿੱਚ ਆਪਣੇ ਕੋਲ ਇਹ ਝੋਟੀ ਆ ਗਈ ਆ, ਸੋ ਇਹਦੀ ਡਿਟੇਲ ਵੀਰੇ ਕੀ ਹੈਗੀ ਪੂਰੀ?
ਹਾਂਜੀ, ਇਹਨੂੰ ਸੂਈ ਨੂੰ ਸੰਧੂ ਸਾਹਿਬ ਡੇਢ ਕੁ ਮਹੀਨਾ ਹੋ ਗਿਆ ਹੈ।
ਡੇਢ ਮਹੀਨਾ।
ਹਾਂਜੀ, ਕੱਟਾ ਹੀ ਤੇ ਉਹ ਮਰ ਗਿਆ ਵਾ।
ਹਾਂ, ਡੇਢ ਮਹੀਨਾ ਹੋ ਗਿਆ, ਕੱਟਾ ਮਰ ਗਿਆ ਨਾ।
ਹਾਂਜੀ, ਹੁਣ ਦੋਵੇਂ ਵੇਲੇ ਪਹਾੜੇ ਤੇ ਮਿਲਦੀ ਜੇ।
ਹਾਂ, ਦੋਨੋਂ ਟਾਈਮ ਦੋਸਤੋ ਪਹਾੜੇ ਤੇ ਮਿਲਦੀ ਆ। ਤੇ ਸੂਆ ਦੂਜਾ, ਦੂਜਾ ਸੂਆ ਸੂਈ, ਠੀਕ ਆ।
ਸੂਆ ਦੂਜਾ।
ਡੇਢ ਕੁ ਮਹੀਨਾ ਹੋ ਗਿਆ ਸਮਾਂ ਸੂਈ ਨੂੰ ਤੇ ਪਹਾੜੇ ਤੇ ਆ। ਦੋਨੋਂ ਟਾਈਮ ਕਿੰਨਾ ਕੁ ਦੁੱਧ ਵੀਰ ਹੈਗਾ ਥੱਲੇ?
ਦੁੱਧ ਦੇ ਥੱਲੇ ਸੰਧੂ ਸਾਹਿਬ ਸੱਤ ਕੁ ਲੀਟਰ ਜਿਹੜਾ ਪੱਕਾ।
ਸੱਤ ਲੀਟਰ ਪੱਕਾ ਜਿਹੜਾ ਦੋਸਤੋ ਸੱਤ ਲੀਟਰ ਦੁੱਧ ਆ।
ਹਾਂਜੀ
ਦੋਨੋਂ ਡੰਗ ਜਿਹੜੀ ਆ ਪਹਾੜੇ ਵੰਡੇ ਦੇ ਚਾੜ ਤੇ ਤੁਸੀਂ ਚੋ ਸਕਦੇ ਹੋ। ਤੇ ਝੋਟੀ ਬਿਲਕੁਲ ਤੁਸੀਂ ਆ ਵੇਖੋਗੇ, ਹਾਈਟ ਤਕਰੀਬਨ ਮੀਡੀਅਮ ਤੁਸੀਂ ਕਾਊਂਟ ਕਰ ਸਕਦੇ ਹੋ, ਠੀਕ ਹੈ ਜੀ, ਮੀਡੀਅਮ ਹਾਈਟ ਆ। ਤੇ ਆਹ ਤੀਜੇ ਨੰਬਰ ਤੇ ਆਪਾਂ ਜਿਹੜੀ ਤੁਹਾਨੂੰ ਝੋਟੀ ਦਿਖਾ ਰਹੇ ਹਾਂ, ਠੀਕ ਆ। ਦੁੱਧ ਵੀਰ ਨੇ ਦੱਸਤਾ ਵੀ ਤਕਰੀਬਨ ਸਾਢੇ ਛੇ ਸੱਤ ਸੱਤ ਦੇ ਦਰਮਿਆਨ ਜਿਹੜਾ ਦੁੱਧ ਮੌਕੇ ਦਾ ਹਾਜ਼ਰ ਆ।
ਠੀਕ ਹੈ। ਅੱਜ ਤਕਰੀਬਨ ਪਸ਼ੂ ਜਿਹੜੇ ਦੋਸਤੋ ਸਾਰੇ ਚੰਗੇ ਸੀਗੇ, ਠੀਕ ਆ। ਵੱਡੀ ਮੱਝ ਹੈਗੀ ਵੀਰ ਦੇ ਕੋਲ ਬੂਰੀ niliravi, ਇੱਕ ਨੀਲੀ ਦੀ ਜਿਹੜੀ ਤੁਹਾਨੂੰ ਇਹ ਮੱਝ ਦਿਖਾਤੀ ਆ, ਠੀਕ ਆ। ਇਹ ਝੋਟੀ ਦੂਜੇ ਤੀਜੇ ਨੰਬਰ ਤੇ ਦਿਖਾਤੀ ਆ, ਦੂਜਾ ਸੂਆ ਸੂਈ ਤੇ ਦੁੱਧ ਵੀ ਥੱਲੇ ਦੱਸਤਾ ਵੀਰ ਨੇ, ਸੱਤ ਕੁ ਹੈਗਾ ਬਿਲਕੁਲ ਜਿਹੜਾ ਮਿੰਤੀ ਵਾਲਾ, ਠੀਕ ਆ।
ਸੱਤ ਹੀ ਕਿਲੋ ਸੰਧੂ ਸਾਹਿਬ।
ਤੇ
ਹਾਂ, ਸੱਤ ਤੋਂ ਸਾਢੇ ਛੇ ਹੋਊਗਾ, ਛੇ ਬਣਾਊਗਾ।
ਠੀਕ ਆ, ਬਾਕੀ ਚਵਾਈ ਚੁਈ ਧਾਰ ਧੂਰ ਠੀਕ ਆ।
ਹਾਂਜੀ, ਬੜੀ ਜ਼ਿਆਦੀ ਪੋਲੀ ਹੈ ਤੇ।
ਤੇ ਲੈਣ ਦੇਣ
ਹਾਂਜੀ, ਮੁੱਲ ਤੇ ਇਹਦਾ ਸੰਧੂ ਸਾਹਿਬ ਕਰਦੇ ਪੰਤਾਲੀ ਹਜ਼ਾਰ ਰੁਪਏ।
ਹੂੰ
ਹਾਂ ਨਾ ਝੋਟੀ ਦੇ ਦਾਂਗੇ ਬਤਾਲੀ ਹਜ਼ਾਰ ਦੀ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਬਿਆਲੀ ਹਜ਼ਾਰ,
ਹਾਂ, ਮਾਨਤਾਨ ਕਰ ਦਾਂਗੇ ਫੁੱਲ।
ਬਿਆਲੀ ਹਜ਼ਾਰ ਦੋਸਤੋ ਲੈਣ ਦੇਣਾ, ਠੀਕ ਆ। ਹਾਂ ਨਾ ਬਿਆਲੀ ਹਜ਼ਾਰ, ਪੰਤਾਲੀ ਹਜ਼ਾਰ ਡਿਮਾਂਡ ਆ ਤੇ ਬਿਆਲੀ ਹਜ਼ਾਰ ਲੈਣ ਦੇਣਾ ਵੀਰਾਂ ਦਾ, ਠੀਕ ਆ।
ਇਹ ਆਫਰ ਹੀ ਅੱਜ
ਤੇ ਝੋਟੀ ਚੰਗੀ ਆ, ਬਾਕੀ ਹਰ ਇੱਕ ਵੀਰ ਦੀ ਆਪੋ ਆਪਣੀ ਨਰਕ ਪਰਖ ਤਸੱਲੀ ਤੁਸੀਂ ਕਰਕੇ ਘਰੇ ਵਿਜ਼ਿਟ ਕਰ ਲਿਓ, ਤਸੱਲੀ ਜ਼ਰੂਰ ਕਰ ਲਿਓ, ਠੀਕ ਆ। ਤੇ ਅੱਜ ਪਸ਼ੂ ਜਿਹੜੇ ਉਹ ਤਿੰਨ ਸੀਗੇ ਤੇ ਮੱਝਾਂ ਸਾਰੀਆਂ ਟੌਪ ਦੀਆਂ ਨੇ। ਦੋ ਮੱਝਾਂ ਜਿਹੜੀਆਂ ਪਹਿਲੇ ਨੰਬਰ ਤੇ ਦਿਖਾਈਆਂ ਤੁਹਾਨੂੰ, ਬੂਰੀ niliravi ਤੇ ਨੀਲੀ ਦੀ ਮੈਂ, ਠੀਕ ਆ, ਢੁੱਕੀਆਂ ਨੇ, ਤਿਆਰੀ ਦੇ ਵਿੱਚ ਆ, ਠੀਕ ਆ। ਅਰਸ਼ ਵੀਰੇ ਇੱਕ ਸੰਪਰਕ ਨੰਬਰ ਦਿਓ ਆਪਣਾ।
ਛਿਆਸੀ ਨੌ ਤਰਾਨਵੇਂ ਬਾਰਾਂ ਛੇ ਸੌ ਸੱਠ, ਇੱਕ ਅਠਾਨਵੇਂ ਇੱਕ ਉਣੰਜਾ ਇਕੱਤੀ ਤਿੰਨ ਇੱਕੀ।
ਹਾਂਜੀ ਠੀਕ ਆ ਜੀ।
ਹਾਂਜੀ।
ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਅਰਸ਼, ਪਿੰਡ ਸੁਰ ਸਿੰਘ, ਠੀਕ ਆ ਜੀ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਤਿੰਨ ਪਸ਼ੂ ਦਿਖਾਏ ਆ, ਤਿੰਨੇ ਪਸ਼ੂ ਬਹੁਤ ਸਟੈਂਡਰਡ ਦੇ ਆ, ਚੰਗੇ ਪਸ਼ੂ ਆ, ਠੀਕ ਆ। ਤੇ ਜਿੰਨੇ ਵੀਰ ਨੇ ਜਿੰਨੇ ਕੁ ਪੈਸੇ ਲਾਉਣੇ ਆ ਤੁਸੀਂ ਉਸ ਹਿਸਾਬ ਨਾਲ ਜਿਹੜਾ ਸੌਦਾ ਕਰ ਸਕਦੇ ਹੋ ਵੀਰ ਦੇ ਨਾਲ। ਪਸ਼ੂ ਐਨੀਮਲ ਸਾਰੇ ਚੰਗੇ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।